ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਗੁਰਪ੍ਰੀਤ ਤੁਹਾਡਾ ਸਵਾਗਤ ਕਰਦਾ। ਦੋਸਤੋ, Sucha Soorma ਜਿਹੜੀ ਪੰਜਾਬੀ ਜਗਤ ਦੇ ਫਿ- film ਆ ਰਹੀ ਆ, ਤੁਹਾਨੂੰ ਦੱਸ ਦਈਏ film ਦੀ ਜਿਹੜੀ ਕਿ ਟ੍ਰੇਲਰ ਆ ਉਸ ਨੂੰ ਲੋਕ ਜਿਹੜਾ ਕਿ ਬਹੁਤ ਜ਼ਿਆਦਾ ਪਿਆਰ ਦੇ ਰਹੇ ਨੇ ਤੇ ਇਹਦੀ ਖਾਸ ਗੱਲ ਇਹ ਦੱਸ ਦਈਏ ਕਿ ਲੋਕ ਉਡੀਕ ਕਰ ਰਹੇ ਨੇ ਵੀਹ ਸਤੰਬਰ ਕਦੋਂ ਆਵੇ ਤੇ ਅਸੀਂ ਕਦੋਂ ਸਿਨੇਮਾ ਘਰਾਂ ਦੇ ਵਿੱਚ ਜਾਈਏ। ਸਾਡੇ ਨਾਲ ਸਟਾਰ ਕਾਸਟ ਮੌਜੂਦ ਹੈ, ਘੁੱਕਰ ਦਾ ਰੋਲ ਕਰ ਰਹੇ ਨੇ Jag Singh, ਤੇ ਬੜੀ ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ, thank you.
ਠੀਕ ਠਾਕ ਹੋ ਜੀ?
ਹਾਂਜੀ, thank you, ਵਧੀਆ, ਤੁਸੀਂ ਸੁਣਾਓ?
ਬਸ ਵਧੀਆ ਵਧੀਆ, ਹੋਰ ਸੁਣਾਓ? ਅ, ਅਮਰੀਕਾ ਤੋਂ ਤੁਸੀਂ ਅੱਜ punjab ਆਏ ਹੋ ਹਨਾ, ਕਿੱਦਾਂ ਦਾ ਲੱਗ ਰਿਹਾ ਪਹਿਲਾਂ ਤਾਂ?
ਅਹ ਬਹੁਤ ਵਧੀਆ, ਹਮੇਸ਼ਾ ਵਧੀਆ ਲੱਗਦਾ ਹੁੰਦਾ ਜਦੋਂ ਵਾਪਸ ਆਉਂਦੇ ਆ ਤੇ ਖਾਸ ਕਰਕੇ ਇੰਨੇ ਵੱਡੇ ਧਮਾਕੇ ਲਈ ਮੈਂ ਐਕਸਾਈਟਡ ਸੀ।
ਹੂੰ
ਹਾਂਜੀ, ਹਾਂ,
ਬਿਲਕੁਲ। ਘੁੱਕਰ ਦਾ ਰੋਲ ਕਰ ਰਹੇ ਹੋ ਨਾ, ਬੱਬੂ ਭਾਜੀ ਦੇ ਨਾਲ ਕੰਮ ਕਰ ਰਹੇ ਹੋ, ਪਹਿਲਾਂ ਤਾਂ ਕਿਵੇਂ ਦਾ ਲੱਗ ਰਿਹਾ ਕਿ ਬੱਬੂ ਭਾਜੀ ਨਾਲ ਕੰਮ ਕਰਕੇ?
ਬਹੁਤ ਵਧੀਆ ਲੱਗ ਰਿਹਾ। I think ਜੋ ਕ੍ਰੀਏਟ ਹੋਇਆ ਵਾ ਬਹੁਤ ਸੋਹਣਾ ਕ੍ਰੀਏਟ ਹੋਇਆ ਵਾ ਤੇ ਅਹ, ਬੱਬੂ ਵੀਰ ਜੀ ਨੇ ਸਾਰਿਆਂ ਨੇ ਸੈੱਟ ਤੇ ਬੜਾ ਵਧੀਆ ਮਾਹੌਲ ਬਣਾਇਆ ਸੀ। ਸੋ you know ਵੱਡੇ ਭਰਾਵਾਂ ਵਾਂਗੂ ਨੇ ਸਾਡੇ ਸਾਰੇ, ਅਮਿਤੋਜ ਵੀਰ ਜੀ, ਬੱਬੂ ਵੀਰ ਜੀ, ਸਰਬਜੀਤ ਭਾਜੀ, ਤੇ ਨਹੀਂ ਬਹੁਤ ਵਧੀਆ, ਤੇ ਜਿੱਦਾਂ ਗਿਆ ਵਾ, ਜੋ ਅਸੀਂ ਸੋਚਿਆ ਸੀ, ਜੋ ਕ੍ਰੀਏਟ ਕੀਤਾ ਸੀ, ਅਹ, ਬਿਲਕੁਲ ਉਹੀ ਚੀਜ਼ ਸਾਹਮਣੇ ਆ ਰਹੀ ਹੈ।
ਅ, ਜੇ ਮੈਂ ਗੱਲ ਕਰਾਂ, ਸੋਚਿਆ ਕੀ ਸੀ ਉਸ ਸਮੇਂ ਜਦੋਂ ਨਾ ਤੁਸੀਂ ਪਹਿਲੀ ਵਾਰ ਕੰਮ ਕੀਤਾ, ਸੋਚਿਆ ਕਿ ਦਿਮਾਗ 'ਚ ਕੀ ਆਇਆ ਸੀ ਉਸ ਸਮੇਂ ਤੁਹਾਡੇ?
ਮੈਂ ਐਕਸਾਈਟਿਡ ਸੀ ਕਿ ਜਦੋਂ ਅਸੀਂ ਹਜੇ ਤੇ ਮੇਰੇ ਹੱਥ 'ਚ ਸਕ੍ਰਿਪਟ ਹੀ ਆਈ ਸੀ ਜਦੋਂ ਤੇ ਅਮਿਤੋਜ ਵੀਰ ਜੀ ਵੱਲੋਂ ਜਦੋਂ ਉਹਨਾਂ ਨੇ ਡਿਸਕ੍ਰਾਈਬ ਕੀਤਾ, ਬੜੇ ਵੱਡੇ ਮਾਣ ਵਾਲੀ ਗੱਲ ਸੀ।
ਹੂੰ ਹੂੰ
ਪਹਿਲੀ ਗੱਲ ਤੇ ਅਮਿਤੋਜ ਵੀਰ ਜੀ ਮੇਰੇ ਤੱਕ ਪਹੁੰਚੇ ਤੇ ਉਹਨਾਂ ਨੇ ਮੈਨੂੰ ਚਾਹਿਆ ਕਿ ਮੈਂ ਕਰਾਂ ਘੁੱਕਰ ਦਾ ਰੋਲ, ਸੋ ਬੜਾ ਮਾਣ ਵਾਲੀ ਗੱਲ ਸੀ ਮੇਰੇ ਲਈ ਤੇ ਐਕਸਾਈਟਮੈਂਟ ਮੇਰੀ ਉਦੋਂ ਹੀ ਵੱਧ ਗਈ ਸੀ ਤੇ ਨਰਵਸਨੈਸ ਬੱਬੂ ਵੀਰ ਜੀ ਨਾਲ, ਐਡੇ ਵੱਡੇ ਲਾਈਕ ਸਿੰਗਰ ਨੇ, ਐਡੇ ਵੱਡੇ ਸਟਾਰ ਕਾਸਟ ਨੇ, ਤੇ ਬਟ ਉਹ ਜਦੋਂ ਸੈੱਟ ਸ਼ੁਰੂ ਹੋਇਆ, ਜਦੋਂ ਪਹੁੰਚਿਆ ਉੱਥੇ, ਜਦੋਂ ਵੇਖਿਆ ਸਾਰਾ ਕੁਝ ਮਾਹੌਲ, ਉਹ ਤੇ ਐਂ ਸੀ ਕਿ ਜਿੱਦਾਂ ਵਾਕਈ ਹੀ ਅਸੀਂ ਉਹ ਲਾਈਫ ਜਿਉਣ ਡਏ ਆ ਉਹ ਕੈਰੈਕਟਰਸ ਦੀ, ਹੈ ਨਾ।
ਹੂੰ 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 ਬਿਲਕੁਲ। ਹੂੰ ਹੂੰ ਬਿਲਕੁਲ।
ਸੁੱਚਾ ਤੇ ਮੈਂ ਵਾਕਈ ਘੁੱਕਰ ਹਾਂ ਤੇ ਬੱਬੂ ਵੀਰ ਜੀ ਸੁੱਚਾ ਨੇ, ਨਰਾਇਣਾ, ਸਰਬ ਸਰਬਜੀਤ ਚੀਮਾ ਵੀਰ ਜੀ, ਸਮੀਕਸ਼ਾ, ਬਲਬੀਰੋ, ਸੁਰਜਣ, ਗੁਰਪ੍ਰੀਤ ਰਟੌਲ ਜਿਹਨੇ ਡਾਇਲਾਗ ਲਿਖੇ ਨੇ ਆਪਣਾ ਵੀਰ, ਤੇ ਉਹ ਮਾਹੌਲ ਉੱਦਾਂ ਦਾ ਬਣਿਆ ਸੀ।
ਹੂੰ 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 ਜੀ। ਹੂੰ
ਸੋ ਹਰੇਕ ਨਾਲ ਐਂ ਜਿੱਦਾਂ ਘੁਲ ਮਿਲ ਗਏ, ਸੋ ਬੜਾ ਵਧੀਆ ਲੱਗਾ।
ਬਿਲਕੁਲ।
ਹਾਂਜੀ,
ਫਰਕ ਕੀ ਸੀ ਕਿ ਤੁਸੀਂ ਅਮਰੀਕਾ ਤੋਂ ਹੈ ਨਾ punjab ਦੇ ਵਿੱਚ ਜਦੋਂ ਸੈੱਟ 'ਤੇ ਤੁਸੀਂ ਪਹੁੰਚ ਜਿਓ, ਫੀਲ ਕੀ ਆਈ ਸੀ ਉਸ ਸਮੇਂ ਹੈ ਨਾ, ਅ, ਸਾਰਾ ਮਾਹੌਲ ਜਿਹੜਾ ਕਿ ਪੁਰਾਣਾ punjab ਦੇਖਣ ਨੂੰ ਮਿਲਿਆ ਹੈ ਨਾ, ਇਹ ਚੀਜ਼ਾਂ ਬਾਹਰ ਤਾਂ ਚਲੋ ਨਹੀਂ ਮਿਲਦੀਆਂ ਨਾ, ਉਰੇ ਵੀ ਨਹੀਂ ਹੁਣ ਤਾਂ ਮਿਲਦੀਆਂ ਚੀਜ਼ਾਂ ਦੇਖਣ ਨੂੰ।
ਇਹਨੂੰ ਜਿੱਦਾਂ ਮੈਂ ਕਈ ਵਾਰ ਇੰਗਲਿਸ਼ ਇੰਗਲਿਸ਼ ਬੋਲਦਾ ਵਾਂ ਨਾ ਤੇ ਮੇਰੇ ਕੋਲ ਕਈ ਵਾਰੀ ਵਰਡ ਨਹੀਂ ਆਉਂਦੇ ਪੰਜਾਬੀ ਦੇ, ਕਈ ਲੋਕ ਵਿਤਕਰਾ ਵਿਤਕਰਾ ਕਰਦੇ ਨੇ ਮੇਰੇ ਵੀਰ ਇੱਥੋਂ, ਪਰ ਅਨਡਿਸਕ੍ਰਾਈਬੇਬਲ ਕਹਿ ਲਓ ਕਿ ਇੱਕ ਮਤਲਬ ਮੈਂ ਇਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ।
ਹੂੰ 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 ਜੀ। ਹੂੰ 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 ਹੂੰ
ਮੇਰੀ ਪੰਜਾਬੀ ਸੁਧਰ ਲਈ ਹੌਲੀ ਹੌਲੀ ਸੁਧਰ, ਬੋਲ ਮੈਂ ਬੜੀ ਚੰਗੀ ਲੈਂਦਾ ਵਾਂ, ਪਰ ਕਈ ਵਾਰੀ ਨਾ ਮੌਕੇ 'ਤੇ ਉਹ ਵੋਕੈਬਲਰੀ ਨਹੀਂ ਆਉਂਦੀ, ਪਰ ਬੋਲ ਲੈਂਦਾ ਵਾਂ ਮੈਂ। ਉਹ ਜਦੋਂ ਰਹਿੰਦੇ ਹੋ ਤੁਸੀਂ ਉੱਥੇ ਤੇ ਤੁਹਾਨੂੰ ਕਈ ਵਾਰੀ you know English ਦੀ ਆਦਤ ਪੈ ਜਾਂਦੀ ਵਿੱਚ ਵੜਨ ਦੀ।
ਹੂੰ ਹੂੰ
ਸੋ ਪਰ ਮੇਰੀ ਵੋਕੈਬਲਰੀ ਜਿੰਨਾ ਮੈਂ ਇੱਥੇ ਰਹਿੰਦਾ ਉਹ ਠੀਕ ਹੁੰਦੀ ਜਾਂਦੀ ਹੈ।
ਮੈਂ ਕਹਿੰਦਾ ਜੇ ਜਵਾਬ ਇੰਗਲਿਸ਼ ਹੀ ਦਿਓ ਤੁਸੀਂ, ਵਧੀਆ ਚ ਚੀਜ਼ ਹੈ ਇਹ ਚੀਜ਼।
ਹਾਂ, ਮੈਂ ਤੇ ਪ੍ਰੈਫਰ ਮੈਂ ਜਿਹੜੀ ਮਰਜ਼ੀ ਲੈਂਗੁਏਜ, ਮੈਂ ਆਪਣੀ ਪੰਜਾਬੀ ਮਾਂ ਬੋਲੀ ਨੂੰ ਵੀ ਓਨਾ ਹੀ ਪਿਆਰ ਕਰਦਾ ਵਾਂ। ਸੋ ਮੈਨੂੰ ਵਧੀਆ ਲੱਗਦਾ ਪੰਜਾਬੀ ਬੋਲਣਾ, ਖਾਸ ਕਰਕੇ ਮਾਝੇ ਵਾਲੇ, ਆਪਣਾ ਮਾਝੇ ਬਸ ਬਸ ਹਾਂ।
ਮਾਝੇ ਵਾਲੇ। ਬਿਲਕੁਲ, ਜੇ ਮੈਂ ਤੁਹਾਡੀ ਗੱਲ ਕਰਾਂ, ਸ਼ੌਂਕ ਤੁਹਾਡੇ ਮੈਂ ਸੁਣੂਗਾ ਨਾ, ਗਾਉਣ ਦਾ ਸ਼ੌਂਕ ਤਾਂ ਤੁਹਾਡਾ ਹੈਗਾ, ਮੈਂ ਸੁਣ ਲਿਆ ਇਹ ਚੀਜ਼ਾਂ ਨਾ, ਤੇ ਇਸ ਤੋਂ ਵੱਖਰੇ ਹੋਰ ਕੀ ਕੀ ਸ਼ੌਂਕ ਨੇ ਤੁਹਾਡੇ?
ਅ ਮੈਂ ਇੱਕ ਛੋਟਾ ਜਿਹਾ ਡੇਅਰ ਡੈਵਲ ਹਾਂ, ਸੋ ਮੈਨੂੰ ਉਹੀ ਫਿਜ਼ੀਕਲ ਡਿਮਾਂਡਿੰਗ ਜਿਹਦੀਆਂ ਚੀਜ਼ਾਂ ਕਰਨ ਦਾ ਬੜਾ ਸ਼ੌਂਕ ਆ। ਮੋਟਰਸਾਈਕਲ ਰਾਈਡਿੰਗ, ਐਵੀਏਸ਼ਨ ਦਾ ਬੜਾ ਸ਼ੌਂਕ ਹੈ ਮੈਨੂੰ, ਸੋ ਐਵੀਏਸ਼ਨ ਹਿਸਟਰੀ ਕਹਿ ਲਓ ਤੇ ਬਾਕੀ ਟੈਕਟੀਕਲ, ਉੱਥੇ ਦੀ ਮੈਂ ਮਿਲਟਰੀ ਦੀ ਜਿਹੜੇ ਪ੍ਰੋਡਕਸ਼ਨ ਕੰਪਨੀਆਂ ਨੇ ਉਹਨਾਂ ਨਾਲ ਬੜਾ ਕੰਮ ਕਰਦਾ ਵਾਂ। ਸੋ ਮੈਨੂੰ ਉਹ ਸ਼ੌਂਕ ਹੈ ਇਹੋ ਜਿਹੀਆਂ ਚੀਜ਼ਾਂ ਦਾ ਤੇ I think ਉਹੀ ਮੇਰਾ ਇੱਕ ਤਰ੍ਹਾਂ ਦਾ ਕਹਿ ਲਓ ਕਿ ਇਹ ਸਾਰੀਆਂ ਚੀਜ਼ਾਂ ਮੈਨੂੰ ਐਂਟਰਟੇਨਮੈਂਟ ਵਰਲਡ ਦੇ ਵਿੱਚ ਬੜੀਆਂ ਯੂਜ਼ਫੁਲ ਸਾਬਤ ਹੁੰਦੀਆਂ ਨੇ। ਸੋ ਜਿੰਨਾ ਮੇਰਾ ਐਕਸਪੀਰੀਅੰਸ ਉਹਨਾਂ ਦਾ ਰੀਅਲ ਲਾਈਫ 'ਚ ਹੁੰਦਾ, ਓਨਾ ਜਦੋਂ ਮੈਂ ਉਸ ਚੀਜ਼ ਨੂੰ ਲੈ ਕੇ ਆਵਾਂ ਪਰਦੇ ਤੇ, ਉਹ ਨੈਚੁਰਲ ਲੱਗਦੀਆਂ ਨੇ।
ਇੱਕ ਪਾਸੇ ਹਾਲੀਵੁੱਡ ਤੇ ਇੱਕ ਪਾਸੇ ਬਾਲੀਵੁੱਡ। ਹਾਲੀਵੁੱਡ 'ਚ ਵੀ ਤੁਸੀਂ ਕੰਮ ਕਰ ਚੁੱਕੇ ਹੋ ਤੇ ਤਜਰਬਾ ਦੀ ਮੈਂ ਗੱਲ ਕਰਾਂਗਾ, ਤਜਰਬੇ ਦੀ ਅਕਸਰ ਗੱਲ ਕਰਦੇ ਆਪਾਂ, ਤਜਰਬਾ ਕਿਵੇਂ ਰਿਹਾ? ਕਿਉਂਕਿ ਪੰਜਾਬੀ ਇੰਡਸਟਰੀ ਦੇ ਵਿੱਚ ਤੁਸੀਂ ਕੰਮ ਕਰ ਰਹੇ ਹੋ, ਪਹਿਲਾਂ ਵੀ ਚਲੋ ਫਿਲਮਾਂ ਕਰ ਚੁੱਕੇ ਹੋ, ਤਜਰਬਾ ਕਿੱਦਾਂ ਦਾ ਰਿਹਾ ਫਿਰ ਇਸ ਤੇ?
ਪੰਜਾਬੀ film ਇੰਡਸਟਰੀ ਦਾ ਤਜਰਬਾ ਠੀਕ ਰਿਹਾ। ਆਪਾਂ ਨਵੇਂ ਆ, ਸਿੱਖ ਰਹੇ ਆ ਕਾਫੀ ਚੀਜ਼ਾਂ, ਸੋ ਹੌਲੀ ਹੌਲੀ I think ਅਸੀਂ ਉਸ ਲੈਵਲ ਤੇ ਜਾਵਾਂਗੇ ਤੇ ਮੈਂ ਇਹ 'ਚ ਕੋਈ ਡਾਊਟ ਨਹੀਂ ਆ ਕਿ ਅਸੀਂ ਉਸ ਲੈਵਲ ਤੇ ਨਹੀਂ ਪਹੁੰਚ ਸਕਦੇ। ਸਾਡੇ 'ਚ ਪੈਸ਼ਨ ਹੈਗਾ, ਉਹ ਪੈਸ਼ਨ ਤੁਹਾਨੂੰ ਦੇਖਣ ਨੂੰ ਮਿਲੂਗਾ Sucha Soorma ਦੇ ਵਿੱਚ। ਜਦੋਂ ਮੈਂ ਆਪਣੀ Sucha Soorma ਦੀ ਗੱਲ ਕਰਾਂ ਤੇ ਜੋ ਮੈਂ ਵੇਖਿਆ ਜਦੋਂ ਸੈੱਟ ਤੇ ਆਇਆ ਵਾਂ, ਪੈਸ਼ਨ ਜੋ ਸਾਰਿਆਂ ਦਾ, ਪ੍ਰੋਡਕਸ਼ਨ ਟੀਮ ਤੋਂ ਲੈ ਕੇ ਅਮਿਤੋਜ ਵੀਰ ਜੀ, ਡਾਇਰੈਕਸ਼ਨ ਟੀਮ ਤੋਂ ਲੈ ਕੇ ਸਾਰੇ ਐਕਟਰਸ, ਸਾਰਿਆਂ ਦਾ ਪੈਸ਼ਨ ਬੜਾ ਸੀ, ਸਾਰਿਆਂ ਨੇ ਦਿਲ ਲਾ ਕੇ ਕੰਮ ਕੀਤਾ। ਸੋ ਬੜੀ ਵਧੀਆ ਚੀਜ਼ ਦੇਖਣ ਨੂੰ ਮਿਲੀ ਆ ਤੇ ਉਹ ਸਾਹਮਣੇ ਵੀ ਆਉਂਦੀ ਹੈ ਜਦੋਂ ਪਰਦੇ ਤੇ, ਉਹ ਦਿਖਦੀ ਵੀ ਆ, ਹੈ ਨਾ। ਤੇ ਬਸ ਬਾਕੀ ਅਸੀਂ ਹਮੇਸ਼ਾ ਇੱਕ ਗਰੋ ਕਰਨਾ ਉਸ ਲੈਵਲ ਤੇ, ਹਮੇਸ਼ਾ ਅਸੀਂ ਸਿੱਖਣਾ ਚਾਹੁੰਦੇ ਹਾਂ ਨਵੀਆਂ ਚੀਜ਼ਾਂ, ਸੋ ਆਪਾਂ ਨੂੰ ਓਪਨ ਰਹਿਣਾ ਚਾਹੀਦਾ ਉਹਦੇ ਲਈ ਤੇ ਅਸੀਂ ਜ਼ਰੂਰ ਉਸ ਲੈਵਲ ਤੇ ਪਹੁੰਚਾਂਗੇ।
ਬਿਲਕੁਲ ਬਿਲਕੁਲ। ਇੱਕ ਪਾਸੇ ਬੱਬੂ ਭਾਜੀ ਸੀਗੇ ਨਾ, ਤਾਂ ਸਟ੍ਰੇਟ ਫਾਰਵਰਡ ਨੇ ਕਾਫੀ ਨਾ ਉਹ ਚੀਜ਼ਾਂ ਨੂੰ ਲੈ ਕੇ, ਜੇ ਇਹਦੀ ਗੱਲ ਸਿੱਧੀ ਮੂੰਹ ਤੇ ਬੋਲਦੇ ਨੇ। ਤਾਂ ਤੁਸੀਂ ਕੰਮ ਕੀਤਾ ਸੈੱਟ ਤੇ ਹਨਾ, ਕਿੱਦਾਂ ਦੀ ਫੀਲਿੰਗ ਸੀਗੀ, ਕਿੱਦਾਂ ਦਾ ਸੁਭਾਅ ਸੀ, ਸਾਰਾ ਕੁਝ ਥੋੜਾ ਬਿਆਨ ਕਰਿਓ ਚੀਜ਼ਾਂ ਦਾ।
ਬੱਬੂ ਵੀਰ ਜੀ, ਹਾਂ, ਇਹ ਬਿਲਕੁਲ ਸਟ੍ਰੇਟ ਫਾਰਵਰਡ ਨੇ, ਬਲੰਟ ਬੋਲਦੇ ਨੇ ਤੇ ਅਸੀਂ ਛੋਟੇ ਆ, ਜੋ ਕਹਿ ਦਿੰਦੇ ਨੇ ਸਿਰ ਮੱਥੇ ਆ, ਸਾਨੂੰ ਵੀ ਗਾਲਾਂ ਪੈ ਜਾਂਦੀਆਂ ਹੁੰਦੀਆਂ ਸੀ ਤੇ ਪਰ ਅਸੀਂ ਸਿੱਖਿਆ ਵੀ ਬੜਾ ਕੁਛ ਉਹਨਾਂ ਤੋਂ, ਹਨਾ। ਤੇ ਪਰ ਜਦੋਂ ਕਈ ਵਾਰੀ ਉਹਨਾਂ ਨੇ ਗੱਲ ਕਰਨੀ ਤੇ ਹਾਸਾ ਵੀ ਆ ਜਾਣਾ ਕਿ ਕਿ ਵੱਡੇ ਵੀਰ ਨੇ ਨਾ, ਹੁਣ ਜਦੋਂ ਤੁਹਾਨੂੰ ਵੱਡਾ ਭਰਾ ਕੋਈ ਕਹਿੰਦਾ ਵਾ, ਰਾਈਟ, ਛੋਟੇ ਵੀਰ ਨੂੰ ਇੱਕ ਘਰ ਦੀਆਂ ਗੱਲਾਂ ਨੇ, ਜਦੋਂ ਵੱਡੇ ਭਰਾ ਨੇ ਐਵੇਂ ਨੋਕ ਚੋਂ ਕੱਢਣੀ ਹੈ ਛੋਟੇ ਵੀਰ ਚੋਂ, ਉਹ ਕਈ ਵਾਰੀ ਛੋਟੇ ਵੀਰ ਨੇ ਮਜ਼ਾਕ ਲੈ ਲੈਣੀ ਹੈ ਨਾ, ਭਾਜੀ ਤੁਸੀਂ, ਹਨਾ, ਤੇ ਉਹ ਇੱਕ ਉਹੀ ਮਾਹੌਲ ਬਣਿਆ ਸੀ।
ਹੂੰ ਹੂੰ ਬਿਲਕੁਲ ਬਿਲਕੁਲ। ਸਹੀ ਗੱਲ ਹੈ। ਹੂੰ ਹੂੰ
ਸੋ ਹਾਸਾ ਮਜ਼ਾਕ ਬਹੁਤ ਚੱਲਿਆ ਬੱਬੂ ਵੀਰ ਜੀ ਨਾਲ ਤੇ ਉਹ ਤੇ ਸੈੱਟ ਤੇ ਚੁੱਪ ਕਰਾਉਣਾ ਚੁੱਪ ਕਰਨਾ ਔਖਾ ਹੋ ਜਾਂਦਾ ਹੁੰਦਾ ਹੈ।
ਉਹੀ ਤੁਹਾਡੀ ਪ੍ਰੋਫਾਈਲ ਤੇ ਫੋਟੋ ਅਸੀਂ ਕਾਫੀ ਸਾਂਝੀ ਕੀਤੀ ਹੈ, ਮੈਨੂੰ ਬੈਠੇ ਤੁਸੀਂ ਹੱਸ ਹੀ ਰਹੇ ਹੋ ਉਹਦੇ ਵਿੱਚ, ਫੋਟੋ ਦੇ ਵਿੱਚ ਨਾ ਅਮਿਤੋਜ ਭਾਜੀ ਵੀ ਸੀਗੇ, ਤੇ ਸੁਭਾਅ ਇਹਨਾਂ ਦਾ ਕਿਵੇਂ ਸੀਗਾ ਫਿਰ?
ਅਮਿਤੋਜ ਵੀਰ ਜੀ ਦਾ ਬਹੁਤ ਵਧੀਆ ਸੁਭਾਅ। ਇਹ ਤੇ ਦੋਵੇਂ ਹੀ ਮੇਰਾ ਵੱਡੇ ਵੀਰ ਨੇ ਤੇ ਬਹੁਤ ਵਧੀਆ, ਬਹੁਤ ਪਿਆਰ ਪਿਆ ਹੋਇਆ ਉਹਨਾਂ ਨਾਲ ਮੇਰਾ।
ਹੂੰ
ਸੋ ਇਹਨਾਂ ਨਾਲ ਨੋਕ ਝੋਕ, ਮਜ਼ਾਕ, ਗਿਲੇ ਸ਼ਿਕਵੇ ਇਹ ਚੱਲਦੇ ਰਹਿੰਦੇ ਨੇ, ਜੋ ਇੱਕ ਪਰਿਵਾਰੀ ਚੀਜ਼ਾਂ ਹੁੰਦੀਆਂ ਨੇ।
ਹੂੰ
You know ਤੁਸੀਂ ਪਰਦੇ ਤੇ ਉਹਨੂੰ ਜੋ ਮਰਜ਼ੀ ਬਣਾ ਲਓ ਜਾਂ ਮੀਡੀਆ ਦੇ ਵਿੱਚ ਜੋ ਮਰਜ਼ੀ ਬਣਾ ਲਓ, ਪਰ ਜਿਹੜਾ ਸਾਡਾ ਪਿਆਰ ਆ, I think it's ਬੜਾ ਰੀਅਲ ਆ।
ਹੂੰ ਹੂੰ
It's very ਬੜਾ ਚੰਗਾ ਲੱਗਦਾ ਕਿ ਮੈਂ ਇਹੋ ਜਿਹੀਆਂ ਵੱਡੀਆਂ ਹਸਤੀਆਂ ਨਾਲ ਕਹਿ ਲਓ ਇੱਕ ਸ਼ਖਸੀਅਤ ਆ ਜਿੱਦਾਂ ਦੀ ਆ, ਅਮਿਤੋਜ ਵੀਰ ਜੀ ਦੀ ਪਰਸਨੈਲਿਟੀ ਆ ਰੀਅਲ ਲਾਈਫ ਦੇ ਵਿੱਚ ਜਿੱਦਾਂ ਦੇ ਉਹ ਹੈਗੇ ਨੇ, ਹਨਾ, ਤੇ ਬੱਬੂ ਵੀਰ ਜੀ ਵੀ ਸਟ੍ਰੇਟ ਫਾਰਵਰਡ ਨੇ ਤੇ ਮੈਂ ਵੀ ਉੱਦਾਂ ਦਾ ਹੀ ਆ, ਤੇ ਵਧੀਆ ਲੱਗਦਾ ਇਹਨਾਂ ਨਾਲ you know ਘੁਲ ਮਿਲ ਕੇ।
ਬਿਲਕੁਲ, ਤੇ ਬਾਕੀ ਸਟਾਰ ਕਾਸਟ ਵੀ ਉੱਥੇ ਸੀ ਨਾਲ ਹਨਾ, ਕੰਮ ਕੀਤਾ ਉਹਨਾਂ ਨਾਲ ਕਿਵੇਂ ਲੱਗਿਆ ਫਿਰ?
ਸਾਰੇ ਬਹੁਤ ਵਧੀਆ ਸੀ। ਆਪਣਾ ਸਰਬਜੀਤ ਵੀਰ ਜੀ ਨੂੰ ਮੈਂ ਪਹਿਲੀ ਵਾਰੀ ਮਿਲਿਆ ਸੀ ਸੈੱਟ ਤੇ, ਸੋ ਉਹਨਾਂ ਦੇ ਵੀ ਸੁਣਦੇ ਆਏ ਆ ਰੰਗਲੇ ਪੰਜਾਬ, ਹਨਾ, ਤੇ ਉਹ ਗੀਤ ਉਹਨਾਂ ਦੇ ਹੀ ਭੰਗੜੇ ਭੰਗੜੇ ਬਥੇਰੇ ਪਾਏ ਆ ਤੇ ਉਹ ਵੀ ਭੰਗੜੇ 'ਚ ਹੀ ਬੜੇ ਬਹੁਤ ਤਗੜੇ ਸਰਬਜੀਤ ਚੀਮਾ ਭਾਜੀ।
ਅੱਛਾ। ਹੂੰ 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 ਬਿਲਕੁਲ ਬਿਲਕੁਲ।
ਸੋ ਬੜਾ ਵਧੀਆ ਲੱਗਾ। ਇੱਕ ਹੈ ਵੀ ਉਹ ਵੀ ਆਪਣੇ ਨੇੜਲੇ ਮੁਲਕ ਦੇ ਹੀ ਨੇ, ਕੈਨੇਡਾ ਰਹਿੰਦੇ ਨੇ।
ਹੂੰ, ਕੈਨੇਡਾ ਦੇ।
ਹਾਂ, ਤੇ ਨਹੀਂ ਉਹਨਾਂ ਨਾਲ ਬੜਾ ਵਧੀਆ, ਅਸੀਂ ਇਕੱਠੇ ਹੀ ਐਵੇਂ ਗੱਪਾਂ ਸ਼ੱਪਾਂ ਮਾਰੀ ਦੀਆਂ ਹੁੰਦੀਆਂ ਸੀ ਸੈੱਟ ਤੇ ਬੈਠੇ।
ਹੂੰ
ਗੁਰਪ੍ਰੀਤ ਰਟੌਲ ਜਿਹਨੇ ਡਾਇਲੋਗ ਲਿਖੇ ਆ ਆਪਣਾ ਵੀਰ, ਤੇ ਅਸੀਂ ਸਾਰੇ ਹੀ ਬਸ ਇਹੀ ਹੁੰਦਾ ਸੀ ਕਿ ਲਾਈਕ ਪਰਿਵਾਰ ਵਾਂਗੂ ਸੀ ਖੇਡਦੇ ਹੱਸਦੇ ਖੇਡਦੇ ਰਹੇ ਆ।
ਹੂੰ
ਸਮੀਕਸ਼ਾ ਬਹੁਤ ਵਧੀਆ ਉਹਨਾਂ ਨੇ ਕੰਮ ਕੀਤਾ, ਬਲਬੀਰੋ ਦਾ ਬਹੁਤ ਸੋਹਣਾ ਜਸਟਿਸ ਕੀਤਾ ਉਸ ਰੋਲ ਦੇ ਨਾਲ, ਬੜੀ ਵਧੀਆ ਜੋ ਬਣ ਕੇ ਆਇਆ ਇਹ ਤੁਹਾਡੇ ਸਾਹਮਣੇ ਤੁਹਾਨੂੰ ਦਿਖ ਹੀ ਗਿਆ। ਆਪਣਾ ਪੂਰੋ ਦਾ ਕੰਮ ਕੀਤਾ ਜਿਨ੍ਹਾਂ ਨੇ, ਤੇ ਸਾਰੀਆਂ ਐਵਰੀ ਐਵਰੀ ਵਨ ਪੂਰੀ ਸਟਾਰ ਕਾਸਟ ਜਿਨ੍ਹਾਂ ਨੇ ਕੰਮ ਕੀਤਾ ਸਾਰਿਆਂ ਨੇ, ਗੁਰਪ੍ਰੀਤ ਹੋਣੀ, ਗੁਰਪ੍ਰੀਤ ਤੋਤੀ ਹੋਣੀ, ਹਰੇਕ ਦਾ ਕੰਮ ਬਹੁਤ ਸੋਹਣਾ ਸੀ।
ਬਿਲਕੁਲ। ਜੇ ਮੈਂ ਪੰਜਾਬੀ ਬਾਲੀਵੁੱਡ ਦੀ ਗੱਲ, ਹਾਂਜੀ ਜੀ ਜੀ ਜੀ।
ਇੱਕ ਹੋਰ ਮੈਂ ਸੌਰੀ ਇੱਕ ਹੋਰ ਮੈਂ ਮਹਾਵੀਰ ਭੁੱਲਰ ਜੀ, ਮੈਂ ਮੈਨੂੰ ਉਹਨਾਂ ਦੀ ਪਰਸਨੈਲਿਟੀ ਬਹੁਤ ਵਧੀਆ ਲੱਗਦੀ ਹੈ।
ਹੂੰ
ਮਹਾਵੀਰ ਭੁੱਲਰ ਜੀ ਤੁਸੀਂ ਵੇਖ ਰਹੇ ਹੋ, ਤੇ ਮੈਂ ਉਹਨਾਂ ਦੇ ਮੇਰੇ I think scene ਬੜੇ ਥੋੜ੍ਹੇ ਨੇ ਉਹਨਾਂ ਨਾਲ, I think ਕਿਤੇ ਕਿਤੇ ਹੈਗੇ ਨੇ, ਪਰ ਇੱਕੋ ਜਿਹੜਾ ਨਾ ਜਦੋਂ ਆਉਂਦੇ ਨੇ ਪਰਦੇ ਤੇ ਉਹ ਭਰ ਜਿਹਾ ਜਾਂਦਾ ਸਾਰਾ, ਤੇ ਉਹ ਉਹਨਾਂ ਦੀ ਪਰਸਨੈਲਿਟੀ ਜਿੱਦਾਂ ਨਾ ਕਹਿ ਲਓ ਕਿ ਇੱਕ ਯੋਧਿਆਂ ਦੀ ਹੀ ਹੁੰਦੀ, ਜਿੱਦਾਂ ਹਰੀ ਸਿੰਘ ਨਲਵਾ ਜੀ ਜਾਂ ਬਾਬਾ ਦੀਪ ਸਿੰਘ ਟਾਈਪ, ਹਰੀ ਸਿੰਘ ਨਲਵਾ ਜਿਹੜੇ ਪੁਰਾਣੇ ਯੋਧੇ, ਉਹਨਾਂ ਦੀ ਉੱਦਾਂ ਦੀ ਪਰਸਨੈਲਿਟੀ ਬੜੀ ਸਟਰੋਂਗ ਪਰਸਨੈਲਿਟੀ ਹੈ।
ਬਿਲਕੁਲ ਬਿਲਕੁਲ। ਹੂੰ, ਸਹੀ ਗੱਲ ਹੈ। ਹੂੰ ਹੂੰ
ਸੋ ਯਾ ਉਹ ਬੜਾ ਇੰਪੈਕਟਫੁਲ ਰੋਲ ਆ ਉਹਨਾਂ ਦਾ ਇਹਦੇ ਵਿੱਚ, ਸੋ ਬੜਾ ਮਜ਼ਾ ਆਇਆ ਉਹਨਾਂ ਨਾਲ ਵੀ ਕੰਮ ਕਰਕੇ, ਮਹਾਂਵੀਰ ਭੁੱਲਰ।
ਬਿਲਕੁਲ। ਜੇ ਮੈਂ ਗੱਲ ਕਰਾਂ ਬਾਲੀਵੁੱਡ ਦੀ ਗੱਲ ਕਰਾਂ ਹਨਾ, ਕਿਸ ਮੁਕਾਮ ਤੱਕ ਤੁਸੀਂ ਲੈ ਕੇ ਜਾਣਾ ਚਾਹੁੰਦੇ ਹੋ? ਕੀ ਤੁਸੀਂ ਕਿਹਾ ਵੀ ਹਾਲੀਵੁੱਡ ਹੈ ਨਾ ਇੱਕ ਪਾਸੇ, ਤਾਂ ਬਾਲੀਵੁੱਡ ਦੀ ਗੱਲ ਕਰੀਏ ਤੇ ਕਿਸ ਮੁਕਾਮ ਤੱਕ ਪਹੁੰਚਾਉਣਾ ਚਾਹੁੰਦੇ ਤੁਸੀਂ ਫਿਰ?
ਬਾਲੀਵੁੱਡ ਨੂੰ ਮੈਂ ਇਹੀ ਉਸੇ ਮੁਕਾਮ ਤੱਕ ਲੈ ਕੇ ਜਾਊਂਗਾ ਜਿੱਥੇ ਕਿ ਨਾ ਕਿ ਆਪਣੇ ਪੰਜਾਬ ਦੀ ਆਡੀਅੰਸ, ਬਾਕੀ ਇੰਟਰਨੈਸ਼ਨਲ ਆਡੀਅੰਸ, ਸਾਰੇ ਹਰੇਕ ਕੰਟਰੀ ਇਹਨੂੰ ਵੇਖੇ ਤੇ ਇੰਗਲਿਸ਼ ਭਾਵੇਂ ਸਬਟਾਈਟਲਸ ਹੋਣ, ਡੱਬ ਵੀ ਨਾ ਕਰੀਏ ਅਸੀਂ ਮਜ਼ਾਕ।
ਹੂੰ
ਸੋ ਲਾਈਕ ਇਸ ਲੈਵਲ ਤੇ ਲੈ ਕੇ ਜਾਣਾ ਚਾਹੁੰਦਾ ਵਾਂ ਕਿ ਹਰੇਕ ਪੰਜਾਬੀ ਇੰਡਸਟਰੀ ਨੂੰ ਦੇਖੇ, ਕਿਉਂਕਿ ਆਪਣਾ ਇਤਿਹਾਸ ਬਹੁਤ ਸਟਰੋਂਗ ਆ, ਮਾਰਸ਼ਲ ਕੌਮ ਹੈ ਆਪਣੀ, ਤੇ ਇੰਨੀਆਂ ਸਟੋਰੀਜ਼ ਨੇ ਆਪਣੀਆਂ ਵਾਰ ਦੀਆਂ, ਵਰਲਡ ਵਾਰ ਵਨ ਤੋਂ ਵਰਲਡ ਵਾਰ ਟੂ, ਉਹ ਤੋਂ ਵੀ ਪੁਰਾਣੀਆਂ।
ਬਿਲਕੁਲ। ਹੂੰ
ਇਨਕ੍ਰੈਡੀਬਲ ਸਟੋਰੀਜ਼ ਕਿ ਜਿਹੜੀਆਂ ਅਸੀਂ ਬਣਾ ਸਕਦੇ ਹਾਂ ਵੱਡੇ ਲੈਵਲ ਤੇ, ਵਰਲਡ ਲੈਵਲ ਤੇ, ਜਿਹਨੂੰ ਵੀ ਲੋਕੀ ਅਪਰੀਸ਼ੀਏਟ ਕਰਨਗੇ।
ਬਿਲਕੁਲ ਜੀ।
ਸੋ ਮੈਂ ਉਸ ਲੈਵਲ ਤੇ ਲੈ ਕੇ ਜਾਣਾ ਚਾਹੁੰਦਾ ਪੰਜਾਬੀ film ਇੰਡਸਟਰੀ ਨੂੰ।
ਪਰ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਕਿਤੇ ਨਾ ਕਿਤੇ ਲੋਕ ਸਾਡੇ ਭੁੱਲਦੇ ਜਾਂਦੇ ਨੇ ਵਿਰਸੇ ਪੰਜਾਬੀ ਨੂੰ, ਪੁਰਾਣੇ ਨੂੰ। ਕਿਤੇ ਨਾ ਕਿਤੇ ਜੇ ਸ਼ੂਟਿੰਗ ਦੀ ਮੈਂ ਗੱਲ ਕਰਾਂ, ਰਾਜਸਥਾਨ ਦੇ ਵਿੱਚ ਹੋਈ ਤੁਹਾਡੀ, ਹੈ ਨਾ, punjab ਦੇ ਵਿੱਚ ਉਹ ਚੀਜ਼ਾਂ ਦੇਖਣ ਨੂੰ ਨਹੀਂ ਮਿਲ ਰਹੀਆਂ। ਕਾਰਨ ਕੀ ਸਮਝਦੇ ਚੀਜ਼ਾਂ ਨੂੰ ਫਿਰ ਲੈ ਕੇ?
ਕਾਰਨ I think ਇਹ ਤੇ ਮੈਨੂੰ ਵੀ ਨਹੀਂ ਪਤਾ, ਅਹ, ਮੈਂ ਇੰਨਾ ਇਹਦੇ ਬਾਰੇ ਨਹੀਂ ਬੋਲ ਸਕਦਾ, ਬਟ ਕਿਤੇ ਕਿਤੇ ਹੈਗੀਆਂ ਨੇ ਸਟਿਲ। ਸੋ I think ਅਸੀਂ ਇੱਕ ਹਿਸਾਬ ਨਾਲ ਗਾਂਹ ਵਧ ਰਹੇ ਹਾਂ ਪੋਜ਼ਿਟਿਵਲੀ, ਸੋ ਵਧਣਾ ਵੀ ਚਾਹੀਦਾ ਆਪਾਂ ਨੂੰ, ਅਹ, ਪਰ still at the same time ਆਪਾਂ ਨੂੰ ਆਪਣੇ ਹੈਰੀਟੇਜ ਨਾਲ ਵੀ ਜੁੜਨਾ ਚਾਹੀਦਾ, ਅਹ, ਵਿਰਸੇ ਨਾਲ ਵੀ ਜੁੜਨਾ ਚਾਹੀਦਾ ਉਸ ਉਹ ਤੇ ਉਹ ਵੀ ਚੀਜ਼ਾਂ ਸਿੱਖਣੀਆਂ। ਮੈਂ ਬੜਿਆ ਕੁਝ ਸਿੱਖ ਰਿਹਾ, ਮੈਨੂੰ ਆਪ ਨੂੰ ਨਹੀਂ ਪਤਾ ਕਈ ਚੀਜ਼ਾਂ ਦਾ। ਸੋ ਮੈਂ ਮੈਨੂੰ ਇਹੀ ਹੈ ਕਿ ਮੈਨੂੰ ਜਿਹੜੀਆਂ ਚੀਜ਼ਾਂ ਦਾ ਨਹੀਂ ਪਤਾ, ਹੁਣ ਜਿੱਦਾਂ ਕੱਲ੍ਹ ਕੋਈ interview interview ਸਾਡੀ ਸਾਡੀ ਪ੍ਰੈਸ ਕਾਨਫਰੰਸ ਸੀ, ਮੈਂ ਉੱਥੇ ਕਿਹਾ ਸੀ ਕਿ ਉਦੋਂ ਘੋੜੇ ਨਹੀਂ ਸੀ ਹੈਗੇ ਥਾਰੋਬ੍ਰੈਡ ਸੇ, ਭਾਜੀ ਨੇ ਕਿਹਾ ਕਿ ਨਹੀਂ, ਉਦੋਂ ਹੈਗੇ ਸੀ ਗੋਰੇ।
ਹਾਂ,
ਸੋ ਵਧੀਆ ਗੱਲ ਸੀ, ਉਹਨਾਂ ਨੇ ਉੱਥੇ ਹੀ ਟੋਕਤਾ ਮੈਨੂੰ, ਹਨਾ, ਨਾਲ ਦੀ ਨਾਲ ਹੀ ਬੱਬੂ ਵੀਰ ਨੇ ਕਿਹਾ ਕਿ ਨਹੀਂ, ਉਦੋਂ ਹੈਗੇ ਸੀ, ਸੋ ਗੋਰੇ ਆਏ ਸੀ ਤੇ ਉਹ ਲੈ ਆਏ ਸੀ ਨਾਲ।
ਸਹੀ ਗੱਲ ਆ, ਨਾਲ ਦੀ ਨਾਲ। ਹੂੰ
ਸੋ ਮੈਨੂੰ ਮੈਨੂੰ ਇਹਦਾ ਕੋਈ ਗੁੱਸਾ ਗਿਲਾ ਨਹੀਂ ਹੁੰਦਾ, ਮੈਨੂੰ ਸਗੋਂ ਹੁੰਦਾ ਵਧੀਆ ਗੱਲ ਹੈ, ਹਾਂ ਭਾਜੀ ਨੇ ਉੱਥੇ ਹੀ ਐਜੂਕੇਟ ਕਰਤਾ, ਇਹ ਤੋਂ ਇਹ ਤੋਂ ਮਤਲਬ ਕਿ ਮੈਂ ਐਵੇਂ ਮਾਰੀ ਜਾਵਾਂ, ਹਨਾ।
ਵੀ ਸਿੱਖਣ ਨੂੰ ਮਿਲਦਾ। ਬਿਲਕੁਲ ਬਿਲਕੁਲ,
ਸੋ ਆਹ ਚੀਜ਼ਾਂ ਵਧੀਆ, ਮੈਂ ਵੀ ਸਿੱਖ ਰਿਹਾ ਬੜੀਆਂ ਚੀਜ਼ਾਂ, ਮੈਨੂੰ ਨਹੀਂ ਪਤਾ, ਮੈਂ ਵੀ ਅਣਜਾਣ ਹੀ ਆ। ਸੋ punjab ਚ ਆਉਂਦਾ, ਮੈਂ ਹਰ ਚੀਜ਼ ਸਿੱਖਣ ਦੀ ਚਾਹ ਰੱਖਦਾ ਵਾਂ ਕਿ ਲਾਈਕ ਮੈਨੂੰ ਪਤਾ ਲੱਗੇ, ਮੈਨੂੰ ਐਜੂਕੇਟ ਕਰੋ। ਮੈਂ ਤੇ ਆਪ ਐਵੇਂ ਬੇਵਕੂਫ ਜਿਹਾ, ਮੈਨੂੰ ਤੇ ਮੈਂ ਤੇ ਆਪ ਸਿੱਖਣ ਡਿਆ ਆਪਣੀ ਯੂਨੀਵਰਸ ਬਾਰੇ।
ਸਾਰੇ ਸਿੱਖ ਰਹੇ ਜੀ।
ਹਾਂਜੀ, ਯਾ, ਸੋ ਬਸ I think ਆਪਾਂ ਨੂੰ ਓਪਨ ਮਾਈਂਡ ਰਹਿਣਾ ਪੈਣਾ।
ਬਿਲਕੁਲ, ਘੁੱਕਰ ਦਾ ਰੋਲ ਕਰ ਰਹੇ ਤੁਸੀਂ, ਹੈ ਨਾ, ਤਾਂ ਮਨ ਦੇ ਵਿੱਚ ਕੀ ਆਉਂਦਾ ਸੀ ਜਦੋਂ, ਹਨਾ, ਇੱਕ ਪਾਸੇ ਪੋਜ਼ੀਟਿਵ ਇੱਕ ਪਾਸੇ ਨੈਗੇਟਿਵ, ਹੈ ਨਾ, ਮਨ ਦੇ ਵਿੱਚ ਕੀ ਸੀ ਉਸ ਸਮੇਂ ਤੁਹਾਡੇ?
ਹਾਂਜੀ। ਮਨ ਦੇ ਵਿੱਚ ਮੇਰੇ ਹੀ ਕੀ ਸੀ ਕਿ ਮੈਂ ਰੀਜ਼ਨ ਲੱਭਣਾ ਚਾਹੁੰਦਾ ਸੀ ਕਿ ਘੁੱਕਰ ਕਿਉਂ ਮਾੜਾ ਬਣਿਆ,
ਜੀ।
ਤੇ ਉਹਨੂੰ ਉਹਦਾ ਕੋਈ ਉਹ ਸ਼ੁਰੂ ਤੋਂ ਹੀ ਨਹੀਂ ਸੀ ਇੱਦਾਂ ਦਾ, ਤੇ ਉਹ ਹਾਲਾਤ ਬਣੇ ਨੇ ਇੱਦਾਂ ਦੇ, ਤੇ ਉਹਦਾ ਰੀਜ਼ਨ ਜੋ ਸੀ ਕੀ ਸੀ, ਉਹਦਾ ਰੀਜ਼ਨ ਕੀ ਸੀ।
ਹੂੰ ਹੂੰ
ਸੋ ਮੈਂ ਉਹਨੂੰ ਉਹਦੇ ਵਿੱਚ ਵੜਨਾ ਚਾਹੁੰਦਾ ਸੀ ਕਿ ਉਹ ਰੀਜ਼ਨ ਨੂੰ ਮੈਂ ਦਿਖਾ ਸਕਾਂ ਪਰਦੇ 'ਤੇ।
ਹੂੰ ਹੂੰ
ਸੋ ਉਹ ਗੱਲ ਬੜੀ ਮਾਇਨੇ ਰੱਖਦੀ ਆ, ਕਿਉਂਕਿ ਉਹ ਜਦੋਂ ਉਹਦਾ ਸ਼ਿਫਟ ਆਉਂਦਾ ਉਹਦੇ ਕੈਰੈਕਟਰ ਦੇ ਵਿੱਚ, ਉਹਦੀ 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 ਤੁਸੀਂ ਵੇਖੋਗੇ ਸ਼ੁਰੂ ਤੋਂ ਘੁੱਕਰ ਕੀ ਸੀ, ਮੇਲੇ ਦੇ ਨਾਲ ਨੱਚਦਾ, ਉਹ ਵਿਆਹ ਦੇ ਵਿੱਚ ਨੱਚਦਾ ਖੇਡਦਾ, ਕਿੱਦਾਂ ਉਹ ਚੇਂਜ ਹੁੰਦਾ, ਐਂਡ ਦੇ ਵਿੱਚ ਹੋਰ ਹੀ ਕੁਝ ਹੁੰਦਾ ਜੋ ਤੁਸੀਂ ਸ਼ੁਰੂ ਤੇ ਦੇਖਦੇ ਹੋ, ਤੇ ਪਰ ਉਹ ਐਂਡ ਦੇ ਵਿੱਚ ਕੁਝ ਹੋਰ ਹੀ ਬਣ ਜਾਂਦੀ, ਬਾਡੀ ਲੈਂਗੁਏਜ ਚੇਂਜ ਹੋ ਜਾਂਦੀ ਹੈ।
ਬਿਲਕੁਲ। ਹੂੰ ਐਂਡ ਤੇ ਸਹੀ ਗੱਲ ਹੈ। ਹੂੰ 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 ਸਹੀ ਗੱਲ ਹੈ।
ਸੋ ਮੈਂ ਉਹ ਹੀ ਬਸ ਇੱਕ ਕਨੈਕਸ਼ਨ ਲੱਭਣ ਡਿਆ ਸੀ, ਪੁਆਇੰਟ ਹਮੇਸ਼ਾ ਹਰ ਕੈਰੈਕਟਰ ਦੇ ਵਿੱਚ ਮੈਂ ਲੱਭਦਾ, ਕੈਰੈਕਟਰ ਆਰਕ ਜਿਹਨੂੰ ਕਹਿ ਦਿੰਦੇ ਆਪਾਂ ਐਕਟਿੰਗ ਦੇ ਵਿੱਚ, ਤੇ ਉਹ ਹਮੇਸ਼ਾ ਮੈਂ ਲੱਭਦਾ ਹੁੰਦਾ ਹਰ ਕੈਰੈਕਟਰ ਦੇ ਵਿੱਚ ਕਿ ਕਿੱਥੇ ਇਹਨੂੰ ਮੈਂ ਮੋਲਡ ਕਰ ਸਕਦਾ ਵਾਂ, ਕਿੱਥੇ ਮੈਂ ਇਹਨੂੰ ਡਾਇਵਰਟ ਕਰ ਸਕਦਾ ਵਾਂ, ਕਿ ਕਿਸ ਲੈਵਲ 'ਤੇ ਮੈਂ ਕਿਉਂ ਇਹ ਕਿੱਦਾਂ ਬਣਿਆ, ਕਿੱਥੇ ਕਿੱਦਾਂ ਜੁੜੂਗਾ ਉਹ ਐਂਡ ਤੱਕ, ਹਨਾ।
ਹੂੰ ਬਿਲਕੁਲ। ਹੂੰ
ਸੋ it's process ਹੈ, ਪਰ ਖੇਡਣ 'ਚ ਮਜ਼ਾ ਆਉਂਦਾ ਇਹੋ ਜਿਹੇ ਕੈਰੈਕਟਰ ਨਾਲ।
ਬਿਲਕੁਲ ਬਿਲਕੁਲ, ਉਹੀ ਕਹਿੰਦੇ ਵੀ ਜਦੋਂ ਆਪਾਂ ਕਰੈਕਟਰ ਕਰਦੇ ਤਾਂ ਉਹਦੇ ਵਿੱਚ ਵੜਨਾ ਪੈਂਦਾ ਇੱਕ, ਹੈ ਨਾ, ਤਾਂ ਹੀ ਉਹ ਕਰੈਕਟਰ ਸਹੀ ਤਰੀਕੇ ਦੇ ਨਾਲ ਹੁੰਦਾ ਆ।
ਹਾਂਜੀ, ਬਿਲਕੁਲ ਬਿਲਕੁਲ।
ਹੂੰ
ਤੁਹਾਨੂੰ I think deeply ਸੋਚਣਾ ਪੈਂਦਾ ਉਹਦੇ ਬਾਰੇ, ਖਾਸ ਕਰਕੇ ਇਦਾਂ ਦੇ ਕੈਰੈਕਟਰ ਬਾਰੇ।
ਬਿਲਕੁਲ। ਹੂੰ
ਘੁੱਕਰ ਦਾ ਜਿਹੜਾ ਕੈਰੈਕਟਰ ਆ, ਬੜੇ ਵੇਰੀਏਸ਼ਨਸ ਨੇ ਇਹਦੇ ਵਿੱਚ, ਵੈਰੀ ਬੜਾ ਕਲਰਫੁਲ ਕੈਰੈਕਟਰ ਆ।
ਹੂੰ
ਕੀ ਕੁਛ ਕਰਨਾ, ਲਾਈਕ you know ਇੱਕ ਐਵੇਂ ਪਹਿਲਵਾਨ ਤਗੜਾ ਐਡਾ, ਮੌਜਾਂ ਮਾਰਨੀਆਂ, ਫਿਰ ਕਿੱਥੇ ਉਹ ਇੱਕ ਕਨਫਲਿਕਟ 'ਚ ਪੈ ਜਾਂਦਾ ਤੇ ਉਹਦੇ ਕੋਲ ਸਾਂਭਿਆ ਨਹੀਂ ਜੀ ਨਹੀਂ ਜਾਂਦਾ ਕਿ like you know it's like very confusion, betrayal, ਤੇ ਮੁੜ ਕੇ ਇੱਕ ਇੱਕ ਜਿਹੜਾ ਯਾਰ ਹੁੰਦਾ ਉਹਦਾ, you know ਜਿਹੜਾ ਜਿਹਦੇ ਨਾਲ ਉਹ ਪੱਗ ਵੱਟ ਯਾਰ ਬੇਸਿਕਲੀ ਹੈ ਨਾ।
ਹੂੰ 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 ਪੱਗ ਵੱਟ ਯਾਰ ਬਿਲਕੁਲ। ਹੂੰ
ਸੋ ਸੁਣਨ ਨੂੰ ਵੀ ਮਿਲਦਾ ਹੀ ਹੈ ਕਿ ਪੱਗ ਵੱਟ ਯਾਰ।
ਬਿਲਕੁਲ ਬਿਲਕੁਲ। ਹੂੰ
ਸੋ ਉਹਨੂੰ ਦੁੱਖ ਵੀ ਬਹੁਤ ਹੁੰਦਾ। ਸੋ ਜਿਹੜਾ ਦੁੱਖ ਉਹ ਦਿਖਾਇਆ ਨਾ ਅਮਿਤੋਜ ਵੀਰ ਜੀ ਨੇ ਡਾਇਰੈਕਸ਼ਨ ਦੇ ਵਿੱਚ, ਉਹ ਤੁਹਾਨੂੰ ਵੇਖਣ ਨੂੰ ਲੋਕੀ ਬਹੁਤ ਜੁੜਨਗੇ ਇਸ ਕੈਰੈਕਟਰ ਨਾਲ, ਕੁੱਕਰ ਦੇ ਨਾਲ ਬਹੁਤ, ਕੁੱਕਰ ਤੇ ਬਲਬੀਰੋ ਦੇ ਨਾਲ, ਸੁੱਚੇ ਨਾਲ ਤੇ ਬਹੁਤ ਜੁੜਨਗੇ ਜੁੜਨਗੇ, ਪਰ ਕੁੱਕਰ ਤੇ ਬਲਬੀਰੋ ਨਾਲ ਵੀ ਬਹੁਤ ਜੁੜਨਗੇ ਤੇ ਨਰੈਣੇ ਨਾਲ ਵੀ ਬਹੁਤ ਜੁੜਨਗੇ, ਕਿਉਂਕਿ I think ਸਾਰੇ ਆਪਣੀ ਲਾਈਫ ਦੇ ਵਿੱਚ ਅਸੀਂ ਉਸ ਚੀਜ਼ ਚੋਂ ਨਿਕਲਦੇ ਹਾਂ, ਪਰ ਅਸੀਂ ਕਈ ਵਾਰੀ ਉਹਨੂੰ ਨਹੀਂ ਨੋਟਿਸ ਕਰਦੇ।
ਹੂੰ ਹਾਂ ਉਹੀ। ਹੂੰ ਉਹੀ ਵੀ। ਹੂੰ
ਪਰ I think ਜੋ ਅਮਿਤੋਜ ਵੀਰ ਜੀ ਨੇ ਦਿਖਾਣੀ ਚਾਹੀਦੀ ਇਹਦੇ ਵਿੱਚ, ਉਹ ਉਹ ਤੁਹਾਨੂੰ ਦਿਖੂਗੀ।
ਉਹੀ ਗੱਲ ਆ ਵੀ ਜੇਕਰ ਮੈਂ ਗੱਲ ਕਰਾਂ ਬਲਵੀਰੋ ਭਾਬੀ ਇੱਕ ਪਾਸੇ, ਕੁੱਕਰ ਹਨਾ, ਤਾਂ Sucha Soorma ਕਿਤੇ ਕਿਤੇ ਲੋਕਾਂ ਨੂੰ ਘੱਟ ਪਤਾ ਸੀ ਤੇ ਹੁਣ film ਦੇਖਣ ਤੋਂ ਬਾਅਦ ਲੋਕਾਂ ਨੂੰ ਪਤਾ ਲੱਗੂਗਾ ਕਿ ਕੌਣ ਸੀ ਕੁੱਕਰ ਤੇ Sucha Soorma ਕਿਵੇਂ ਬਣਿਆ। ਇਹ ਚੀਜ਼ਾਂ ਅ, ਬੜੀ ਮਾਇਨੇ ਰੱਖਦੀਆਂ ਚੀਜ਼ਾਂ।
ਹਾਂਜੀ, ਮਤਲਬ ਪਤਾ ਲੱਗੂਗਾ ਕੁੱਕਰ ਕਹਿੰਦੇ ਕਿਹਨੂੰ ਆ ਤੇ ਉਹਦੇ ਯਾਰ ਕੌਣ ਨੇ।
ਹੂੰ ਹੂੰ ਯਾਰ ਕੌਣ ਨੇ, ਬਿਲਕੁਲ। ਮੈਂ ਤੁਹਾਡੀ ਅ, ਗੱਲ ਕਰੂੰਗਾ, ਲੈਜੈਂਡ ਤਾਂ ਚਲੋ ਬੱਬੂ ਮਾਨ ਵੀ ਨੇ, ਤੇ ਤੁਸੀਂ ਹੋਰ ਕਿਹਨੂੰ ਕਿਹਨੂੰ ਮੰਨਦੇ ਹੋ ਲੈਜੈਂਡ, ਵੀ ਜੇ ਵੀ ਮੈਂ ਇਹ ਬੰਦੇ ਨਾਲ film ਜ਼ਰੂਰ ਕਰਨੀ ਹੈ ਆਪਣੀ?
ਮੈਂ ਚਾਹਾਂਗਾ ਕਿ ਅਮਿਤੋਜ ਵੀਰ ਜੀ ਡਾਇਰੈਕਟ ਕਰਨ,
ਹੂੰ
ਆਮਿਰ ਖਾਨ,
ਅੱਛਾ। ਹੂੰ
ਮਤਲਬ ਉਹ ਵੀ ਪੰਜਾਬੀ movie ਕਰਾਈ ਉਹਨਾਂ ਦਾ।
ਨਹੀਂ, ਉਹਨਾਂ ਨੇ ਇੱਕ ਕਰੀ ਹੈ ਪਿੱਛੇ ਜਿਹੇ ਨਾ ਇੱਕ movie ਕੀਤੀ ਸੀ, ਜਿਹੜੇ ਉਹ ਮੈਂ ਕਹਿੰਦਾ ਪੱਗ ਬੰਨੀ ਸੀ ਬਿਲਕੁਲ, ਦਾੜਾ ਵੀ ਰੱਖਿਆ ਸੀ ਉਹਨਾਂ ਨੇ।
ਕੀਤੀ ਉਹਨਾਂ ਨੇ। ਉਹ ਹਾਂ ਹਾਂ, ਮੈਂ ਵੇਖਣੀ ਆ ਉਹ movie, ਮੈਂ ਵੇਖੀ ਨਹੀਂ, ਸੌਰੀ।
ਹਾਂ, ਉਹ ਕੀਤੀ ਸੀ ਉਹਨਾਂ ਨੇ।
ਮੈਂ ਹਾਂ ਮੈਂ ਵੇਖੂੰਗਾ ਜ਼ਰੂਰ। ਤੇ ਯਾ ਮੈਨੂੰ ਹੈ ਲਾਲ ਸਿੰਘ ਚੱਡਾ, ਬਿਲਕੁਲ ਬਿਲਕੁਲ।
ਲਾਲ ਸਿੰਘ ਚੱਡਾ, ਲਾਲ ਸਿੰਘ ਚੱਡਾ। ਹੂੰ ਹੂੰ ਪਰ ਇਹ ਚੱਡਾ ਸੀ ਮੇਰੇ ਖਿਆਲ 'ਚ।
ਚੱਠਾ ਕਿ ਚੱਡਾ? ਅੱਛਾ ਅੱਛਾ, ਮੈਨੂੰ ਮੈਂ ਮੈਂ ਦੇਖਾਂਗਾ।
ਹੂੰ
I think ਮੈਂ ਇਹ ਮੇਰਾ ਵਿਸ਼ ਲਿਸਟ 'ਚ ਹੋਊਗਾ।
ਉਹਨਾਂ ਦਾ ਕਿਰਦਾਰ ਹੀ ਬੜਾ ਸਾਰਾ ਪੰਜਾਬੀ ਉਹਨੂੰ ਲੈ ਕੇ ਸੀਗਾ।
ਹਾਂਜੀ ਹਾਂਜੀ। ਤੇ ਮੈਂ ਮੈਂ ਬੜਾ ਫੈਨ ਆ ਅਮੀਰ ਖਾਨ ਭਾਜੀ ਦਾ, ਮਤਲਬ ਭਾਜੀ ਕਹਿੰਦਾ ਉਹਨੂੰ ਮੈਂ ਤੇ ਮੈਂ ਮਿਲਿਆ ਨਹੀਂ ਕਦੀ ਉਹਨਾਂ ਨੂੰ ਬਾਈ ਦਾ, ਬਟ ਮੇਰਾ ਇਹ ਹੋਊਗਾ ਕਿ ਸਾਗਾ ਪ੍ਰੋਡਕਸ਼ਨ ਕਰੇ ਪ੍ਰੋਡਿਊਸ, ਇਹਨਾਂ ਦੀ ਪ੍ਰੋਡਕਸ਼ਨ ਹੋਵੇ, ਅਮਿਤੋਜ ਵੀਰ ਜੀ ਡਾਇਰੈਕਟ ਕਰਨ ਤੇ ਆਮਿਰ ਖਾਨ ਤੇ ਮੈਂ ਹੋਈਏ ਤੇ ਬੱਬੂ ਵੀਰ ਜੀ ਵੀ ਨਾਲ ਹੋਣ ਤੇ ਨਾਲ ਗਾਣੇ ਬੱਬੂ ਭਾਈ ਦੇ ਹੋਣ।
ਹੂੰ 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 ਹੂੰ
So I think that I think pretty much, ਹਾਂਜੀ।
ਫਿਰ ਤਾਂ ਮੱਲਾਂ ਪੈਣਗੀਆਂ ਮੈਨੂੰ ਲੱਗਦਾ ਫਿਰ ਤਾਂ। ਹੂੰ ਤੇ ਮੈਂ ਮੈਂ ਸੁਣਿਆ ਸੀ ਗਾ- ਗਾਉਂਦੇ ਵੀ ਹੋ, ਇੱਕ ਗੀਤ ਜ਼ਰੂਰ ਸੁਣੂੰਗਾ ਤੁਹਾਡੇ ਤੋਂ ਮੈਂ।
ਯਾ ਉਹਨਾਂ ਦੀ ਯਾਰ
ਨਹੀਂ ਨਹੀਂ, ਇੱਕ ਇੱਕ ਮੈਂ ਸ- ਸੋਚ ਕੇ ਆਇਆ ਸੀ ਵੀ ਗੀਤ ਜ਼ਰੂਰ ਸੁਣਨਾ ਤੁਹਾਡੇ ਤੋਂ, ਗੀਤ ਦਰਸ਼ਕਾਂ ਨੂੰ ਸ- ਸੁਣਾ ਕੇ ਜਾਇਓ, ਕਿਉਂਕਿ ਤੁਹਾਡੀ ਆਵਾਜ਼ ਵੀ ਬਹੁਤ ਸੋਹਣੀ ਆ, ਬਾਕਮਾਲ ਆ, ਉਹ ਸੁਣਾ ਕੇ ਜਾਇਓ ਇੱਕ ਵਾਰੀ।
ਓਕੇ, ਮੈਂ ਉਹਦਾ ਹਰਭਜਨ ਮਾਨ ਭਾਈ ਦਾ ਆਪਣੇ ਦਾ, ਜਿਹੜੇ ਕਾਫੀ ਮੈਂ ਉਹਨਾਂ ਦੇ ਗਾਉਂਦਾ ਹਾਂ ਸ਼ੁਰੂ ਤੋਂ ਹੀ।
ਜੀ।
ਅਮ ਦਿਲ ਵਿੱਚ ਡੇਰੇ ਲਾ ਕੇ ਬਹਿ ਗਈ, ਅੱਜ ਫਿਰ ਇੱਕ ਯਾਦ ਪੁਰਾਣੀ, ਦਿਲ ਭਰ ਆਇਆ ਮੁੱਦਤ ਮਗਰੋਂ, ਅੱਜ ਯਾਦ ਆਈ ਮਰ ਜਾਣੀ। ਹੋ ਅੱਜ ਯਾਦ ਆਈ ਬਲਬੀਰੋ।
ਬਲਬੀਰ ਬਲਬੀਰ ਦੀ ਸੱਚੀ ਯਾਦ ਆਈ ਫਿਰ?
ਯਾ, ਆਈ ਜਾਂਦੀ ਹੈ ਤਾਂ ਮੈਂ ਗਾਣਾ ਗਾਉਣਾ।
ਹੂੰ ਕਿੰਨਾ ਕੁ ਮਿਸ ਕਰਦੇ ਹੋ ਫਿਰ?
ਯਾ, ਕਾਫੀ ਮਿਸ ਕਰਦਾ।
ਹੂੰ ਮਿਲੇ ਨਹੀਂ ਫਿਰ ਹੁਣ ਮੁੜ ਕੇ ਫਿਰ?
ਯਾ, ਨਹੀਂ, ਮੁੜ ਕੇ ਨਹੀਂ ਮੇਲ ਹੋਏ। I think ਹੁਣ ਤੇ ਅਗਲੇ ਜਨਮ 'ਚ ਹੀ ਹੋਣਗੇ ਹੁਣ ਤੇ।
ਕੀ ਲੱਗਦਾ ਹੁਣ ਹੋਣਗੇ ਮੇਲ ਫਿਰ? ਹੂੰ
ਯਾ, ਇਸ ਜਨਮ 'ਚ ਤੇ ਔਖਾ ਕੰਮ।
ਜੇ ਮੈਂ ਅ, ਇੱਕ ਡਾਇਲੋਗ ਦੀ ਗੱਲ ਕਰਾਂ ਨਾ, ਡਾਇਲੋਗ ਕਰੋਗੇ ਜੇ ਦਰਸ਼ਕ ਚਾਹਣਗੇ?
ਨਹੀਂ, ਗੀਤ ਸੁਣਾਤਾ ਬਸ, that's it.
ਨਹੀਂ, ਮੈਂ ਅਕਸਰ ਦੇਖਿਆ ਤਾਂ ਡਾਇਲੋਗ ਬੜੇ ਸੋਹਣੇ ਨੇ ਹਨਾ, ਤੁਹਾਡੀ ਜਿਹੜੀ ਬੋਲੀ ਸੀਗੀ ਉਸ ਸਮੇਂ, ਜਿਹੜਾ ਐਂਡ ਦੇ ਵਿੱਚ ਵੀ ਸਾਰਾ ਬਹੁਤ ਸਿਰਾ ਕਹਿ ਸਕਦੇ ਆਪਾਂ ਇੱਕ ਡਾਇਲੋਗ ਸੀ ਐਂਡ ਦੇ ਵਿੱਚ ਨਾ, ਕਿ ਕਿੱਥੇ ਨੇ ਤੇਰੇ ਯਾਰ ਹਨਾ, ਉਹ ਚੀਜ਼ ਇੱਕ ਮੈਂ ਕਹਿੰਦਾ ਹੋ ਜਵੇ ਥੋੜੀ ਜਿਹੀ।
ਹਮਾਇਤੀ।
ਹੂੰ ਕਿੱਥੇ ਹਮਾਇਤੀ, ਹਾਂ ਬਿਲਕੁਲ, ਉਹ ਚੀਜ਼ ਹੋ ਜਵੇ ਇੱਕ ਵਾਰੀ ਜੀ।
ਕਿੱਥੇ ਨੇ ਤੇਰੇ ਹਮਾਇਤੀ? ਕਿਆ ਕਿੱਥੇ ਨੇ ਤੇਰੇ ਹਮਾਇਤੀ?
ਮੇਰੇ ਨਾਲੇ ਬੈਠੇ ਨੇ ਜੀ।
ਬਸ ਫਿਰ ਠੀਕ ਹੈ, ਚੱਕ ਦੇ ਫੱਟੇ।
ਸੋ ਅ, ਦਰਸ਼ਕਾਂ ਨੂੰ ਕੀ ਕਹੋਗੇ ਜਾਣ ਲੱਗੇ ਤੁਸੀਂ ਫਿਰ?
ਮੈਂ ਇਹੀ ਕਹਿਣਾ ਚਾਹਾਂਗਾ ਕਿ thank you ਤੁਹਾਡਾ ਸਾਰਿਆਂ ਦਾ ਇੰਨਾ ਪਿਆਰ ਦੇਣ ਲਈ Sucha Soorma ਨੂੰ। Sucha Soorma ਦੀ ਸਾਰੀ ਟੀਮ ਵੱਲੋਂ ਅਹ, ਤੁਹਾਨੂੰ ਬਹੁਤ ਪਿਆਰ ਤੇ ਅਸੀਂ ਹੋਪਫੁਲੀ ਤੁਸੀਂ ਸਾਰੇ ਵੀਹ ਤਰੀਕ ਨੂੰ ਮਿਲ ਜੁਲ ਕੇ ਵੇਖਣ ਆਓ ਤੇ ਹੁੰਗਾਰਾ ਦਿਓ ਤੇ ਅਸੀਂ ਹੋਰ ਵੀ ਇਹੋ ਜਿਹਾ ਸਿਨੇਮਾ ਕ੍ਰੀਏਟ ਕਰੀਏ ਤੇ ਇਸ ਟੀਮ ਨਾਲ ਰਲ ਕੇ ਮੈਂ ਹੋਰ ਵੀ ਸੋਹਣੇ ਸੋਹਣੇ ਪ੍ਰੋਜੈਕਟ ਤੁਹਾਡੇ ਸਾਹਮਣੇ ਲੈ ਕੇ ਆਈਏ। Thank you ਜੀ।
ਧੰਨਵਾਦ। ਸੋ ਹੁਣ ਆਉਣ ਲੱਗੀ ਜਿਹੜੀ ਵੀਹ ਸਤੰਬਰ ਨੂੰ film ਆ ਰਹੀ Sucha Soorma, ਤਾਂ ਤੁਹਾਨੂੰ ਵੀ ਅਪੀਲ ਕਰਾਂਗੇ ਕਿ ਆਖਿਰ ਜਿਹੜੀ ਸੁੱਚੇ ਸੂਰਮੇ ਦੀ ਕਹਾਣੀ ਹੈ ਤੁਸੀਂ ਜ਼ਰੂਰ ਦੇਖੋ ਸਿਨੇਮਾ ਘਰਾਂ ਵਿੱਚ ਜਾ ਕੇ। ਤਾਂ ਇਹੀ ਅਪੀਲ ਕਰਾਂਗੇ। ਕੈਮਰਾਮੈਨ ਅਸ਼ੋਕ ਦੇ ਨਾਲ ਗੁਰਪ੍ਰੀਤ।